ਜੈ ਮਾਤਾ ਦੀ ਜੀ। ਅੱਜ ਮੈਂ ਇੱਥੇ ਤੁਸੀਂ ਦੇਖ ਰਹੇ ਹੋ ਬਾਰਾਦਰੀ ਗਾਰਡਨ ਦੇ ਜਿਹੜੇ ਸੈਰ ਪ੍ਰੇਮੀ ਆਲੀਸ਼ਾਨ ਦਾ ਇੱਕ ਗਰੁੱਪ ਹੈਗਾ, ਬਹੁਤ ਹੀ ਸੂਝਵਾਨ ਲੋਕ ਨੇ ਜੀ। ਜਦ ਵੀ ਸ਼ਹਿਰ ਵਿੱਚ ਕਿਸੇ ਪ੍ਰਕਾਰ ਦਾ ਸੰਕਟ ਆਉਂਦਾ ਹੈ, ਮਦਦ ਕਰਨੀ ਹੁੰਦੀ ਹੈ ਤੇ ਕੋਈ ਵੀ ਚੰਗੇ ਕੰਮ ਕਰਨੇ ਹੁੰਦੇ ਹੈ, ਆਲੀਸ਼ਾਨ ਗਰੁੱਪ ਹਮੇਸ਼ਾ ਹੀ ਇਹ ਅਗਰਸਰ ਰਹਿੰਦਾ, ਅੱਗੇ ਰਹਿੰਦਾ ਹੈਗਾ। ਅੱਜ ਇਹਨਾਂ ਇਸ ਗਰੁੱਪ ਨਾਲ ਮਿਲ ਕੇ ਬੜੀ ਖੁਸ਼ੀ ਹੋ ਰਹੀ ਹੈ। ਮੈਂ ਸਾਰੇ ਦੇਸ਼ ਵਾਸੀਆਂ ਨੂੰ ਪਹਿਲਾਂ ਅੱਜ ਤੀਜੇ ਨਰਾਤੇ ਦੀ, ਇਹ ਮਾਂ ਚੰਦਰਘੰਟਾ ਮਾਤੇ ਨਰਾਤੇ ਦੀ ਬਹੁਤ ਬਹੁਤ ਮੁਬਾਰਕਾਂ ਦਿੰਦਾ ਜੀ। ਮਾਤਾ ਸਾਰਿਆਂ ਤੇ ਕਿਰਪਾ ਕਰੇ। ਇਸ ਗਰੁੱਪ ਵਿੱਚ ਬਹੁਤ ਹੀ ਸੂਝਵਾਨ ਪੜ੍ਹੇ ਲਿਖੇ ਲੋਕ ਨੇ ਜੀ, ਹਰ ਇੱਕ ਵਰਗ ਦਾ ਧਿਆਨ ਰੱਖਣ ਵਾਲੇ। ਸਵੇਰੇ ਸਵੇਰੇ ਜਦੋਂ ਸੈਰ ਕਰਦੇ ਨੇ, ਤੁਸੀਂ ਦੇਖ ਰਹੇ ਹੋ ਹਰ ਉਮਰ ਹਰ ਵਰਗ ਦੇ ਇਹ ਬੰਦੇ। ਇਹ ਭਾਈ ਸਾਹਿਬ ਮਲੇਰਕੋਟਲੇ ਤੇ ਆਉਂਦੇ ਆ। ਦੱਸੋ, ਆਪਣਾ ਨਾਮ ਦੱਸਿਓ ਜੀ।
ਸੁਰਿੰਦਰ ਸਿੰਘ।
ਹਾਂਜੀ, ਤੁਸੀਂ ਕੁਝ ਦੱਸੋਗੇ ਅੱਜ ਦੇ ਦਿਨ ਬਾਰੇ?
ਮੈਨੂੰ ਬੜੀ ਖੁਸ਼ੀ ਹੈ, ਮੇਰੇ ਵੱਲੋਂ ਸਾਰਿਆਂ ਨੂੰ ਮੁਬਾਰਕਬਾਦ ਨਰਾਤਿਆਂ ਦੇ ਉੱਤੇ। ਮੈਂ ਆਪਣੇ ਵੱਲੋਂ ਸ਼ੁਭ ਇੱਛਾਵਾਂ ਦਿੰਦਾ, ਸਾਰਿਆਂ ਦੀ ਸਿਹਤ, ਸਾਰਿਆਂ ਦੀ ਸਿਹਤ ਵਧੀਆ ਰਹੇ, ਚੰਗੀ ਰਹੇ। Thank you.
ਤੋਂ ਸਾਰੇ ਹੀ ਇਹ ਸਰਬੱਤ ਦਾ ਭਲਾ ਚਾਹਣ ਵਾਲੇ ਲੋਕ ਨੇ ਜੀ। ਸਾਡੇ ਢੱਲ ਸਾਹਿਬ ਹਮੇਸ਼ਾ ਹੀ ਕਿ ਇਹ ਪਟਿਆਲੇ ਦੇ ਚੰਗੇ ਸੋਸ਼ਲ ਵਰਕਰ ਨੇ। ਸਾਰੇ ਹੀ ਲੋਕ ਜਿਹੜੇ ਵੀ ਤੀਜ ਤਿਉਹਾਰ ਜਿਹੜੇ ਆਉਂਦੇ ਲਗਾਤਾਰ ਤੁਸੀਂ ਦੇਖ ਰਹੇ ਦੇਖਦੇ ਹੋ, ਮੈਂ ਵੀ ਦੇਖਦਾ ਇਹਨਾਂ ਦੀ ਐਕਟੀਵਿਟੀ। ਐਦਾਂ ਹੀ ਇਹਨਾਂ ਦਾ ਪ੍ਰੇਮ, ਭਾਈਚਾਰਾ, ਪਿਆਰ ਬਣਿਆ ਰਹੇ। ਸਵੇਰੇ ਸਵੇਰੇ ਇਹਨਾਂ ਨਾਲ ਮੈਨੂੰ ਚਾਹ ਪੀਣ ਦਾ ਮੌਕਾ ਮਿਲਿਆ ਸ਼ੇਰਾਂ ਵਾਲੇ ਗੇਟ ਤੇ ਇਹ ਬਾਹਰ ਇੱਧਰ, ਤੇ ਬੜਾ ਅੱਛਾ ਲੱਗਦਾ ਜਦੋਂ ਸੈਰ ਕਰਨ ਤੋਂ ਬਾਅਦ ਸਾਰੇ ਲੋਕ ਇੱਥੇ ਇਕੱਤਰ ਹੋ ਕੇ ਇਹ ਸ਼ਹਿਰ ਦੀਆਂ ਗੱਲਾਂ ਕਰਦੇ ਹੈ, ਸ਼ਹਿਰ ਵਿੱਚ ਹੋਣ ਵਾਲੇ ਵਿਕਾਸ, ਧਾਰਮਿਕ ਕੰਮਾਂ ਬਾਰੇ ਬੋਲਦੇ ਹੈ। ਸੋ ਅੱਜ ਇਹ ਬਹੁਤ ਅੱਛਾ ਲੱਗਿਆ ਜੀ ਸਾਰਿਆਂ ਨਾਲ ਮਿਲ ਕੇ। ਅੱਜ ਪਰਿਵਾਰ ਬੜਾ ਅੱਛਾ ਲੱਗ ਰਿਹਾ, ਹਰਿਆ ਭਰਿਆ। ਐਦਾਂ ਹੀ ਤੁਸੀਂ ਬਣੇ ਰਹੋ, ਤੁਹਾਡੀ ਦੋਸਤੀ ਤੇ ਮੇਰੇ ਤੇ ਵੀ ਆਸ਼ੀਰਵਾਦ ਰੱਖਿਓ ਤੇ ਹੋਰ ਵੀ ਮੈਂ ਪਟਿਆਲੇ ਦੀ ਐਕਟੀਵਿਟੀ ਦਿਖਾਉਂਦਾ ਰਹਿੰਦਾ। ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ, ਸ਼ੇਅਰ, ਗੁੱਡ ਕਮੈਂਟ ਕਰਿਓ ਤਾਂ ਕਿ ਆਪਾਂ ਲੋਕਾਂ ਤੱਕ ਆਪਣਾ ਬਣਦਾ ਸੁਨੇਹਾ ਪਹੁੰਚਾ ਸਕੀਏ ਜੀ। ਜੈ ਮਾਤਾ ਦੀ ਜੀ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ।